ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਹੁੰਦੀ ਹੈ, ਜਦੋਂ ਉਹਦੇ 'ਚ ਲਿਖਿਆ ਹੋਇਆ ਕਿ ਜਿਹੜਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੋਂ ਜਿਹੜਾ ਹਾਰਦਾ ਦੂਜੇ ਨੰਬਰ ਤੇ ਆ, ਉਹ ਆਟੋਮੈਟਿਕਲੀ ਜੂਨੀਅਰ ਮੀਤ ਪ੍ਰਧਾਨ ਬਣਦਾ ਹੈ। ਪਰ ਇਹਨਾਂ ਨੇ ਜੂਨੀਅਰ ਮੀਤ ਪ੍ਰਧਾਨ ਦੀ ਇੱਕ ਨਵੀਂ ਪਰਤ ਪਾਈ ਹੈ, ਉਹਨੂੰ ਵੀ ਪ੍ਰਧਾਨ, ਉਹਨੂੰ ਜੂਨੀਅਰ ਮੀਤ ਪ੍ਰਧਾਨ ਦਾ ਆਪਣਾ ਕੈਂਡੀਡੇਟ ਦਾ ਤੋਂ ਸ਼ਰੇਆਮ ਧੱਕਾ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ,
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ, ਕੈਬਨਿਟ ਮੰਤਰੀ ਮੁਰਦਾਬਾਦ,
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਆਮ ਆਦਮੀ ਪਾਰਟੀ
ਬੀਬੀ ਨਰਿੰਦਰ ਕੌਰ ਭਰਾਜ ਮੁਰਦਾਬਾਦ।
ਤੁਸੀਂ
ਪ੍ਰਧਾਨ ਦਾ ਜਿਹੜਾ ਅਹੁਦਾ ਹੁੰਦਾ ਹੈ ਆਟੋ, ਜਿਹੜਾ ਮਿਊਨਿਸਪਲ ਐਕਟ ਐਕਟ ਕਹਿੰਦਾ, ਜੋ ਅੱਜ ਜੋ ਮਿਊਨਿਸਪਲ ਐਕਟ ਆ ਉਹ ਕਹਿੰਦਾ ਵੀ ਮੀਤ ਪ੍ਰਧਾਨ ਓਪੋਜੀਸ਼ਨ ਦਾ ਬਣੂਗਾ। ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਨਾਲ ਅਮ, ਜਿਹੜਾ ਮੀਤ ਪ੍ਰਧਾਨ ਹੈ ਉਹ ਆਮ ਆਦਮੀ ਪਾਰਟੀ ਦਾ ਬਣਾਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਆਪਣੇ ਅਮਨ ਅਮਨ ਅਰੋੜਾ ਐਮਐਲਏ ਇੱਥੇ ਸਾਰੇ ਵਿੱਚ ਸ਼ਾਮਲ ਸੀ। ਇਹਨਾਂ ਦੇ ਸਾਹਮਣੇ ਮਤਲਬ ਕਿ ਯੈਸ ਯੈਸ ਕਰਦੇ ਰਹੇ, ਫਿਰ ਵੀ ਇਹਨਾਂ ਨੇ ਗੱਲ ਨਹੀਂ ਸੁਣੀ। ਸ਼ਰੇਆਮ ਧੱਕੇ ਨਾਲ, ਜੋ ਗੁੰਡਾਗਰਦੀ ਨਾਲ ਇਹਨਾਂ ਨੇ ਮੀਤ ਪ੍ਰਧਾਨ ਬਣਾਇਆ, ਆਮ ਆਦਮੀ ਪਾਰਟੀ ਦਾ ਬਣਾਇਆ। ਅਸੀਂ ਕਾਨੂੰਨ ਮੁਤਾਬਕ ਦੇਖਾਂਗੇ, ਮਿਊਨਿਸਪਲ ਐਕਟ ਤਾਂ ਇਹੀ ਕਹਿੰਦਾ ਗਾ, ਅੱਗੇ ਹਾਈ ਕੋਰਟ ਦਾ ਜੋ ਰਸਤਾ ਜੋ ਇਹ ਮਤਲਬ ਕਿ ਕਾਂਗਰਸ ਪਾਰਟੀ ਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਐਮਸੀ ਸਾਹਿਬਾਨ ਨੇ ਉਹ ਆਰੋਪ ਲਾ ਰਹੇ ਨੇ ਕਿ ਜੋ ਅ, ਹਾਂਜੀ।
ਅਸੀਂ ਤਾਂ ਜੀ ਸਰੇਆਮ ਗੁੰਡਾਗਰਦੀ ਕਰੀ ਆ ਸਾਡੇ ਨਾਲ ਤਾਂ ਸ਼ਰੇਆਮ, ਸਾਡੀ ਸੁਣੀ ਨਹੀਂ ਗਈ। ਅਸੀਂ ਬਥੇਰਾ ਕਿਹਾ ਵੀ ਤ- ਚੋਣ ਐਕਟ ਦੇ ਨਾਲ ਸਾਡੀ ਚੋਣ ਹੋਣੀ ਚਾਹੀਦੀ ਆ, ਪਰ ਸਾਡੀ ਸੁਣੀ ਆਪੀ ਪ੍ਰਧਾਨ ਕਰਤਾ, ਆਪੀ ਮੀਤ ਪ੍ਰਧਾਨ ਕਰਤਾ, ਸਾਨੂੰ ਐਂ ਬੈਠੇ ਰਹਿਣ ਤਾ। ਅਸੀਂ ਕਾਰਵਾਈ ਕਰਾਂਗੇ ਹੁਣ, ਸਾਰੇ ਜਿਹੜੇ ਇਕੱਠੇ ਹੁੰਨੇ ਆ ਜੋ ਕਾਰਵਾਈ
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜੋ ਐਮਸੀ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ। ਕਾਂਗਰਸ ਪਾਰਟੀ ਦੇ ਜੋ ਆਗੂ ਨੇ ਉਹਨਾਂ ਦੇ ਵੱਲੋਂ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ। ਗੱਲ ਵੀ ਕਰਨਾ ਕਥੂਰੀਆ ਸਾਹਿਬ, ਕਥੂਰੀਆ ਸਾਹਿਬ, ਕੀ ਗੱਲਬਾਤ ਹੋਈ ਹੈ?
ਬਿਲਕੁਲ ਕੋਈ ਚੋਣ ਨਹੀਂ ਹੋਈ, ਇੱਕ ਪਰਸੈਂਟ ਵੀ ਕਿਸੇ ਤਰੀਕੇ ਦਾ ਇਹ ਨਹੀਂ ਹੋਇਆ ਕਿ ਚੋਣ ਵਾਲਾ ਕੰਮ ਹੋਇਆ ਹੋਵੇ। ਸਰੇਆਮ ਧੱਕੇਸ਼ਾਹੀ ਕੀਤੀ ਗਈ ਹੈ। ਅੰਦਰ ਬੈਠਣ ਸਾਰ ਪ੍ਰਧਾਨ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਥੋਪ ਦਿੱਤੇ ਗਏ ਨੇ। ਕੋਈ VOTING ਨਹੀਂ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਚੋਣ ਨਹੀਂ ਹੋਈ। ਨਾ ਤਾਂ ਪ੍ਰਧਾਨਗੀ ਦੀ ਕੋਈ ਚੋਣ ਹੋਈ ਹੈ, ਨਾ ਕੋਈ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਹੈ।
ਆਹ ਸੁਣੋ, ਆਹ ਸੁਣੋ
ਐਕਟ ਦੇ ਮੁਤਾਬਕ ਕੀ ਹੁੰਦਾ ਹੈ?
ਆਹ ਦੇਖੋ, ਆ ਜਾਓ, ਆਹ ਸਾਰੇ ਦੱਸ, ਆਹ ਦੇਖੋ।
ਐਕਟ ਦੇ ਮੁਤਾਬਕ ਕੀ ਹੁੰਦਾ ਹੈ? ਪ੍ਰਧਾਨਗੀ ਦੀ ਚੋਣ ਹੋਈ, ਪ੍ਰਧਾਨ ਕੋਈ ਚੋਣ ਨਹੀਂ ਕਰੀ, ਸਿਰਫ ਪ੍ਰਧਾਨ ਹੈ, ਮੀਤ ਸੀਨੀਅਰ ਮੀਤ ਪ੍ਰਧਾਨ ਹੈ, ਥੋਪਿਆ ਗਿਆ। ਐਕਟ ਦੇ ਮੁਤਾਬਿਕ, ਐਕਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੀ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੈ, ਉਸ ਚੋਂ ਜਿਹੜਾ ਜਿਸ ਜਿਸ ਮੈਂਬਰ ਨੂੰ ਵੋਟਾਂ ਘੱਟ ਰਹਿ ਜਾਂਦੀਆਂ ਨੇ, ਉਹ ਆਟੋਮੈਟਿਕ ਮੀਤ ਪ੍ਰਧਾਨ ਲਾ ਦਿੱਤਾ ਜਾਂਦਾ ਹੈ। ਪਰ ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ, ਸਰੇਆਮ ਧੱਕਾ ਹੋਇਆ, ਕੋਈ ਵੋਟ ਨਹੀਂ ਹੋਈ। ਇਹਦਾ ਸਿਰਫ ਸਾਰੇ, ਚਾਹੇ ਪ੍ਰਧਾਨ ਹੈ, ਚਾਹੇ ਸੀਨੀਅਰ ਮੀਤ ਪ੍ਰਧਾਨ ਹੈ, ਚਾਹੇ ਮੀਤ ਪ੍ਰਧਾਨ ਹੈ, ਇਹਦਾ ਥੋਪੇ ਨੇ। ਕੋਈ ਸਾਡੀ ਇੱਥੇ ਇੱਕ ਪਰਸੈਂਟ ਵੀ ਕੋਈ VOTING ਵਾਲਾ ਕੰਮ ਨਹੀਂ ਹੋਇਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਜੀ ਬਿਲਕੁਲ, ਤੁਸੀਂ ਸੁਣਿਆ ਉਹਨਾਂ ਨੇ ਕਿਹਾ ਕਿ ਜੋ ਪ੍ਰਧਾਨ ਥੋਪੇ ਗਏ ਨੇ, ਪ੍ਰਧਾਨ ਥੋਪੇ ਗਏ ਨੇ। ਅੱਜ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਅਸੀਂ ਮਿਊਨਿਸਪਲ ਕਮੇਟੀ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੋ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਲਈਏ ਜਾਂ ਫਿਰ ਕਾਂਗਰਸ ਪਾਰਟੀ ਦੇ ਜੋ ਜਿੱਤੇ ਹੋਏ ਉਮੀਦਵਾਰ ਨੇ ਉਹ ਬਾਹਰ ਆਏ ਨੇ, ਉਹਨਾਂ ਨੇ ਉਹਨਾਂ ਦੇ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਗਈ ਆ, ਨਾਅਰੇਬਾਜ਼ੀ ਕੀਤੀ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ, ਗੱਲ ਕਰਦੇ ਆ। ਪ੍ਰਧਾਨ ਜੀ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਕਿ ਧੱਕੇਸ਼ਾਹੀ ਕੀਤੀ ਗਈ ਆ, ਪ੍ਰਧਾਨ ਥੋਪੇ ਗਏ ਨੇ, ਮੀਤ ਪ੍ਰਧਾਨ ਥੋਪੇ ਗਏ।
ਇਹ ਆਪਾਂ ਨੂੰ ਪਤਾ ਹੀ ਆ ਪਹਿਲਾਂ ਹੀ। ਪਹਿਲਾਂ ਤੁਸੀਂ ਇੱਥੇ ਆਏ ਦੇਖੋ, ਇਹਨਾਂ ਨੇ ਕਿਵੇਂ ਨਾਕਾਬੰਦੀ ਕਰੀ ਆ, ਸਾਰਾ ਇੱਥੇ ਰੋਡਾਂ ਜਾਮ ਕਰੀਆਂ ਨੇ ਵੀ ਜਿਹੜੀ ਆਮ ਪਬਲਿਕ ਆ ਉਹ ਪਹੁੰਚ ਨਾ ਸਕੇ, ਜਿਹੜੇ ਇੱਥੇ ਸਮਰਥਕ ਨੇ ਉਹ ਪਹੁੰਚ ਨਾ ਸਕਣ। ਇਸ ਕਰਕੇ ਨੇ ਬਿਲਕੁਲ ਇਹ ਜਿਹੜੀ ਕੋਈ ਵੀ ਆ ਚੋਣ ਹੈ ਜਿਹੜੀ, ਇਹ ਸਾਰਾ ਕੁਝ ਇਹਨਾਂ ਨੇ ਛਿੱਕੇ ਕੱਟ ਟੰਗ ਕੇ ਇਹਨਾਂ ਨੇ ਆਪਦੇ ਆਪ ਧੱਕੇ ਨਾਲੇ ਥੋਪੇ ਨੇ। ਦੇਖੋ ਕਿਵੇਂ ਸਾਰੇ ਐਮਸੀ ਸਾਹਿਬਾਨ ਬਾਹਰ ਖੜੇ ਨੇ ਆਏ, ਇਹਨਾਂ ਦੀ ਕਿਸੇ ਦੀ ਵੀ ਕੋਈ ਵੋਟ ਨਹੀਂ ਉੱਥੇ ਪਵਾਈ ਗਈ ਤੇ ਆਮ ਆਦਮੀ ਪਾਰਟੀ ਨੇ ਸ਼ਰੇਆਮ ਇੱਥੇ ਇਹ ਧੱਕਾ ਕੀਤਾ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਰੇਆਮ ਧੱਕਾ ਕੀਤਾ ਗਿਆ, ਕਿਸੇ ਵੀ ਨਗਰ ਕੌਂਸਲਰ ਜੋ ਐਮਸੀ ਚੁਣੇ ਹੋਏ ਐਮਸੀ ਨੇ ਉਹਨਾਂ ਦੀ ਵੋਟ ਦਾ ਇਸਤੇਮਾਲ ਨਹੀਂ ਕੀਤਾ ਗਿਆ। ਜੇਕਰ ਪ੍ਰਧਾਨ, ਉਪ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਕਹਿਣਾ ਕਿ ਆਪੋਜੀਸ਼ਨ ਦੇ ਵਿੱਚੋਂ ਲਿਆ ਜਾਂਦਾ, ਆਪੋਜੀਸ਼ਨ ਦੇ ਵਿੱਚੋਂ ਲਿਆ ਜਾਂਦਾ ਵੀ ਗੱਲ।
ਮੈਂ ਮੈਂ ਨੱਥੂ ਲਾਲ ਢੀਂਗਰਾ, ਵਾਰਡ ਨੰਬਰ ਬਾਰਾਂ ਤੋਂ ਮਿਊਨਿਸਪਲ ਕਮਿਸ਼ਨਰ ਹਾਂ ਜੀ।
ਕਹਿੰਦੇ ਵੀ ਸਾਡੇ ਤੋਂ ਲੈ ਕੇ ਰੱਖ ਲੈ, ਮੈਂ ਕਿਹਾ ਮੇਰਾ ਆਧਾਰ ਕਾਰਡ ਨੰਬਰ ਆ ਉਹਦੇ ਚ। ਕਹਿੰਦੇ ਹੁਣ ਨਹੀਂ, ਮੈਂ ਕਿਹਾ ਨਾ ਸਹੀ।
ਅੱਜ ਸਰਕਾਰ ਵੱਲੋਂ ਇੱਕ ਏਜੰਡਾ ਜਾਰੀ ਕਰਕੇ ਜਿਹਦੇ ਵਿੱਚ ਸਹੁੰ ਚੁਕਾਉਣ ਦਾ ਪ੍ਰੋਗਰਾਮ ਸੀ ਅਤੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਇਲੈਕਸ਼ਨ ਦਾ ਏਜੰਡਾ ਸੀ।
ਰਾਜ ਕੋਲ ਅਸੀਂ ਕੀ ਮੰਗ ਕਰਨੀ ਹੈ? ਅਸੀਂ ਤਾਂ ਕੁਛ ਨਹੀਂ ਮੰਗ ਕਰਦੇ। ਉਹਨੇ ਤਾਂ ਸ਼ਰੇਆਮ ਹੀ ਕਰਿਆ ਕਿ ਗੁੰਡਾਗਰਦੀ ਕਰਨੀ, ਦੇਖ ਰਹੇ ਟਰੱਕ ਦੀ।
ਪ੍ਰਧਾਨਗੀ ਵਾਸਤੇ ਸਰਕਾਰ ਦੀ ਤਰਫੋਂ ਭੁਪਿੰਦਰ ਸਿੰਘ ਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ। ਦੂਜੇ ਪਾਸੇ ਮੇਰਾ ਖੁਦ ਦਾ ਨੱਥੂ ਲਾਲ ਢੀਂਗਰੇ ਦਾ ਕਾਂਗਰਸ ਪਾਰਟੀ ਵੱਲੋਂ ਨਾਮ ਪ੍ਰਪੋਜ਼ ਕੀਤਾ ਗਿਆ। ਚਾਹੀਦਾ ਇਹ ਸੀਗਾ ਕਿ ਵੀ ਉਹਨਾਂ ਦੀ ਵੋਟਿੰਗ ਕਰਾਈ ਜਾਂਦੀ, ਬਿਨਾਂ ਕੋਈ VOTING ਕਰਾਏ ਇਹਨਾਂ ਨੇ ਪ੍ਰਧਾਨ ਦਾ ਐਲਾਨ ਕੀਤਾ। ਅਸੀਂ ਉਸ ਦੀ ਨਿਖੇਧੀ ਕਰਦੇ ਹਾਂ। ਇਸ ਤੋਂ ਇਲਾਵਾ ਇਹਨਾਂ ਨੇ ਸੀਨੀਅਰ ਮੀਤ ਪ੍ਰਧਾਨ ਤੇ ਵੀ ਕੋਈ VOTING ਨਹੀਂ ਕਰਾਈ, ਜਦੋਂ ਕਿ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈ ਉਹਦੀ ਇਲੈਕਸ਼ਨ ਦੇ ਵਿੱਚ ਪਹਿਲਾ ਹੀ ਪੱਧਰ ਜਿਹੜਾ ਪਹਿਲੇ ਨੰਬਰ ਤੇ ਆਉਂਦਾ ਹੈ ਉਹ ਸੀਨੀਅਰ ਮੀਤ ਪ੍ਰਧਾਨ ਬਣਦਾ ਹੈ, ਦੂਜੇ ਨੰਬਰ ਤੇ ਆਉਣ ਵਾਲਾ ਕੈਂਡੀਡੇਟ ਉਹ ਮੀਤ ਪ੍ਰਧਾਨ ਹੁੰਦਾ, ਚਾਹੇ ਉਹ ਓਪੋਜੀਸ਼ਨ ਪਾਰਟੀ ਦਾ। ਇਹਨਾਂ ਨੇ ਬਿਲਕੁਲ ਸਰੇਆਮ ਧੱਕਾ ਕੀਤਾ, ਇੱਕ ਤਿੰਨ ਨਾਂ ਅਨਾਉਂਸ ਕਰ ਦਿੱਤੇ ਕਿ ਵੀ ਇਹ ਬੰਦੇ ਜਿੱਤੇ ਗਏ। ਇਸ ਲਈ ਅਸੀਂ ਇਸ ਸਰਕਾਰ ਦੀ ਇਸ ਚੋਣ ਦੀ ਰੱਦ ਕਰਨ ਦੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੋ ਹਾਇਰ ਅਥਾਰਟੀ ਹੈ। ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਜੇਕਰ ਗੱਲ ਕਰ ਲਈਏ ਤਾਂ ਇਹਨਾਂ ਦਾ ਕਹਿਣਾ ਕਿ ਮੇਰਾ ਨਾਮ ਪ੍ਰਪੋਜ਼ ਕੀਤਾ ਗਿਆ ਸੀ ਕਾਂਗਰਸ ਪਾਰਟੀ ਦੇ ਵੱਲੋਂ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ VOTING ਨਹੀਂ ਕਰਾਈ ਗਈ ਅਤੇ ਸਿੱਧਾ ਹੀ ਤਿੰਨ ਨਾਂ ਬੋਲੇ ਗਏ ਨੇ, ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ, ਇਹ ਤਿੰਨੇ ਨਾਮ ਬੋਲੇ ਗਏ ਨੇ। ਪਰ ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਅਤੇ ਆਜ਼ਾਦ ਉਮੀਦਵਾਰ ਆਮ ਆਦਮੀ ਪਾਰਟੀ ਸੰਗਰੂਰ ਦੀ ਵਿਧਾਇਕ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਉੱਤੇ ਸਿੱਧੇ ਸਿੱਧੇ ਆਰੋਪ ਲਾ ਰਹੇ ਨੇ ਕਿ ਉਹਨਾਂ ਨੇ ਸਾਡੇ ਨਾਲ ਇਸ ਚੋਣ ਦੇ ਵਿੱਚ ਧੱਕਾ ਕੀਤਾ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ।
ਅਮਨ ਅਰੋੜਾ ਮੁਰਦਾਬਾਦ, ਅਮਨ ਅਰੋੜਾ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ,
ਅਮਨ ਅਰੋੜਾ ਮੁਰਦਾਬਾਦ, ਨਰਿੰਦਰ ਕੌਰ ਭਰਾਜ ਮੁਰਦਾਬਾਦ।
ਨਹੀਂ ਚਲੇਗੀ।
ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਅਮਨ ਅਰੋੜਾ ਨਰਿੰਦਰ ਕੌਰ ਭਰਾਜ ਐਮਐਲਏ ਨਰਿੰਦਰ ਕੌਰ ਭਰਾਜ, ਅਮਨ ਅਰੋੜਾ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ।
ਮੁਰਦਾਬਾਦ, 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 ਮੁਰਦਾਬਾਦ।